ਮੈਂ ਲੰਘ ਰਿਹਾ ਸੀ ਇੱਥੋਂ ਤੇ ਇਹਨਾਂ ਨੇ ਆਪਣਾ ਜੋ ਗੁੱਸਾ ਏ ਉਹ ਜ਼ਾਹਿਰ ਕੀਤਾ ਤੇ ਮੈਂ ਗੱਡੀਆਂ ਰੋਕ ਲਈਆਂ। ਮੈਨੂੰ ਨਹੀਂ ਪਤਾ ਸੀ, ਮੈਂ ਤਾਂ ਗਰਾਊਂਡ 'ਚ ਦੇਖਿਆ ਆ ਹੁਣੀ, ਕਿਉਂਕਿ ਇਹ ਦੋ ਹਜ਼ਾਰ ਪੰਜ ਦੇ ਇਹ ਕੰਪਿਊਟਰ ਟੀਚਰ ਅਧਿਆਪਕ ਜਿਹੜੇ ਆ ਉਹ ਸਰਕਾਰ ਦੇ ਭਰਤੀ ਕੀਤੇ ਆ। ਦੋ ਹਜ਼ਾਰ ਗਿਆਰਾਂ 'ਚ ਇਹ ਪਰਮਾਨੈਂਟ ਇਹਨਾਂ ਦੇ ਆਰਡਰ ਵੀ ਆ ਗਏ, ਪਰ ਇਹਨਾਂ ਨੂੰ ਕੋਈ ਵੀ ਜਿਹੜੀ ਸਰਕਾਰ ਦੇ ਬੈਨੀਫਿਟ ਨੇ ਜਿਹੜੇ ਇੱਕ ਮੁਲਾਜ਼ਮ ਦੇ ਹੁੰਦੇ ਆ, ਇੱਕ EMPLOYEE ਦੇ ਹੁੰਦੇ ਆ, ਉਹ ਨਹੀਂ ਮਿਲ ਰਹੇ। ਤੇ ਤਕਰੀਬਨ ਨੌਂ ਦਿਨਾਂ ਦੇ ਇਹ ਇੱਥੇ ਬੈਠੇ ਸੀ ਤੇ ਅੱਜ ਪੁਲਿਸ ਨੇ ਜ਼ਬਰਦਸਤੀ ਆ ਇਹਨਾਂ ਦੇ ਟੈਂਟ ਪੱਟ ਕੇ ਇਹਨਾਂ ਨੂੰ, ਆ ਮੇਰੀਆਂ ਭੈਣਾਂ ਪਤਾ ਨਹੀਂ ਕਿਹੜੇ ਕਿਹੜੇ ਸ਼ਹਿਰ ਚੋਂ, ਕਿਹੜੇ ਕਿਹੜੇ ਜ਼ਿਲ੍ਹੇ ਚੋਂ ਮੇਰੇ ਭਰਾ ਬੈਠੇ ਆ, ਘਰ-ਬਾਰ ਛੱਡ ਕੇ ਆਪਣੇ ਬੱਚਿਆਂ ਖਾਤਰ, ਆਪਣੇ ਖਾਤਰ ਆਪਣੇ। ਮੈਂ ਸਿਰਫ ਐਡਮਿਨਿਸਟ੍ਰੇਸ਼ਨ ਨੂੰ ਇੰਨੀ ਗੱਲ ਕਹਿਣਾ, ਇਹ ਵੀ ਪੰਜਾਬ ਦੇ ਆਖਰ ਤੁਸੀਂ ਇੱਕ ਪਾਸੇ ਤਾਂ ਐਜੂਕੇਸ਼ਨ ਦੀ ਗੱਲ ਕਰਦੇ ਹੋ, ਐਜੂਕੇਸ਼ਨ ਐਜੂਕੇਸ਼ਨ ਗਾਉਂਦੇ ਰਹਿੰਦੇ ਹੋ, ਚਾਰੋਂ ਸਾਡਾ ਮਾਡਲ ਐਜੂਕੇਸ਼ਨ ਦਾ ਹੈ। ਇਹ ਇਹ ਕਿਹੜੇ ਮਾਡਲ ਚ ਆਉਂਦੇ ਆ ਜੀ ਫਿਰ? ਇਹ ਕਿਹੜਾ ਮਾਡਲ ਹੈ, ਇਹ ਤਾਂ ਦੱਸੋ। ਮੈਂ ਐਡਮਿਨਿਸਟ੍ਰੇਸ਼ਨ ਨੂੰ ਇਹ ਗੱਲ ਕਹਿਣਾ ਚਾਹੁੰਦਾ, ਇਹਨਾਂ ਦੀ ਆ ਕੇ ਗੱਲ ਸੁਣ ਲਓ, ਇਹਨਾਂ ਨੂੰ ਆ ਕੇ ਸੈਟੀਸਫਾਈਡ ਕਰੋ। ਕੋਰਟ ਦੇ ਆਰਡਰ ਵੀ ਨੇ। ਜੇ ਤੁਸੀਂ ਇਹ ਗੱਲ ਨਹੀਂ ਕਰੋਗੇ, ਅੱਜ ਦੇ ਇੱਕ ਦਿਨ ਦਾ ਤਾਂ ਮੈਂ ਤੁਹਾਨੂੰ ਟਾਈਮ ਬੇਨਤੀ ਰਿਕੁਐਸਟ ਕਰਦਾ, ਚਾਹੇ ਇੱਥੇ ਦੇ ਡਿਪਟੀ ਕਲੈਕਟਰ ਨੇ, ਚਾਹੇ ਇੱਥੇ ਦੇ ਹੋਰ ਸੀਨੀਅਰ ਮਹਿਕਮੇ ਦੇ ਅਧਿਕਾਰੀ ਨੇ ਐਜੂਕੇਸ਼ਨ ਦੇ, ਇਹਨਾਂ ਨਾਲ ਆ ਕੇ ਗੱਲ ਕਰੋ। ਨਹੀਂ ਇਹਨਾਂ ਦੇ ਨਾਲ ਅਸੀਂ ਹੋਰ ਵੱਧ ਚੜ੍ਹ ਕੇ ਬੈਠਾਂਗੇ। ਮੈਂ ਇਸ ਨੂੰ ਪਾਰਟੀਬਾਜ਼ੀ 'ਚ ਨਹੀਂ ਲੈਣਾ ਚਾਹੁੰਦਾ, ਕਿਉਂਕਿ ਇਸ ਨੂੰ ਮੈਂ ਬਾਰ-ਬਾਰ ਮੈਂ ਕਹਿਣਾ ਬਿਲਕੁਲ ਵੀ ਇਹਨੂੰ ਬੀਜੇਪੀ, ਆਮ ਆਦਮੀ ਜਾਂ ਹੋਰ ਮੈਂ ਪਾਰਟੀ ਕਰਕੇ ਨਹੀਂ ਖੜਾ, ਨਾ ਇਸ ਲੜਾਈ 'ਚ ਇਹਨਾਂ ਨੂੰ ਪਾਉਣਾ ਹੈ। ਇਹ ਆਪਣਾ ਇਹਨਾਂ ਦਾ ਸੰਘਰਸ਼ ਆ ਤੇ ਉਹ ਸਪੋਰਟ ਕਰਨਾ ਹੈ ਇੱਕ ਪੰਜਾਬੀ ਹੋਣ ਨਾਤੇ। ਤੇ ਜੇ ਤੁਸੀਂ ਇਹਨਾਂ ਦੀ ਸੁਣਵਾਈ ਅੱਜ ਨਾ ਕੀਤੀ ਤਾਂ ਅਗਲਾ ਸਟੈਪ ਕੀ ਆ, ਉਹ ਫਿਰ ਜਾਂ ਨਾਲ ਬੈਠਾਂਗੇ, ਨਹੀਂ ਹੋਰ ਕੋਈ ਵੱਡੀ ਕਾਰਵਾਈ ਕਰਨੀ ਪਊਗੀ, ਉਹ ਮੈਂ ਨਹੀਂ ਚਾਹੁੰਦਾ ਕਿਉਂਕਿ ਇਹ ਵੀ ਮੁਲਾਜ਼ਮ ਨੇ। ਪਰ ਯਾਰ ਚੰਗਾ ਲੱਗਦਾ ਇੱਕ ਟੀਚਰ ਜਿਹੜੇ ਬੱਚੇ ਇਹਨਾਂ ਨੂੰ ਸਕੂਲ, ਜਿਹੜੇ ਬੱਚਿਆਂ ਨੂੰ ਇਹ ਕਾਲਜਾਂ ਸਕੂਲਾਂ 'ਚ ਪੜ੍ਹਾਉਂਦੇ ਨੇ, ਉਹ ਅੱਜ ਸਟੂਡੈਂਟ ਵੀ ਕੀ ਦੇਖਦੇ ਹੋਣਗੇ ਵੀ ਸਾਡੇ ਕੱਲ੍ਹ ਤਾਂ ਇਹ ਇੱਥੇ ਸਾਨੂੰ ਪੜ੍ਹਾਉਂਦੇ ਸੀ, ਅੱਜ ਇਹਨਾਂ ਨੂੰ ਧਰਨੇ ਦੇਣੇ ਪੈ ਰਹੇ ਆ, ਆਪਣੀਆਂ ਤਨਖਾਹਾਂ ਖਾਤਰ, ਆਪਣੀਆਂ ਸਹੂਲਤਾਂ ਖਾਤਰ ਬੈਠਣਾ ਪੈ ਰਿਹਾ। ਕੀ ਬੱਚਿਆਂ ਤੇ ਉਹਤੇ ਅਸਰ ਪਊਗਾ? ਇਸ ਕਰਕੇ ਅੱਜ ਮੈਂ ਚਾਹੂੰਗਾ ਵੀ ਸ਼ਾਮ ਤੱਕ ਤੁਸੀਂ ਇਹਨਾਂ ਨਾਲ ਗੱਲ ਕਰੋ ਚੱਜ ਨਾਲ, ਇਹਨਾਂ ਨੂੰ ਇਹਨਾਂ ਨੂੰ ਧਰਨਾ ਨਾ ਦੇਣਾ ਪਵੇ। ਨਹੀਂ ਜਿਹੜਾ ਵੀ ਕੁਝ ਹੋਊਗਾ ਫਿਰ ਮੈਂ ਆਪਣੇ ਆਪ ਅੱਜ ਸੋਚੂੰਗਾ, ਆਪਣੀ ਪੱਧਰ ਤੇ ਗੱਲ ਕਰੂੰਗਾ, ਨਹੀਂ ਤਾਂ ਇਹਨਾਂ ਦੇ ਨਾਲ ਬੈਠਾਂਗੇ ਆ ਕੇ। ਨਹੀਂ ਇਹਨਾਂ ਨੂੰ ਫਿਰ ਤੁਹਾਡੇ ਕੋਲ ਨਹੀਂ, ਆਪ ਮੂਹਰੇ ਹੋ ਕੇ ਲੱਗ ਕੇ ਤੁਹਾਡੇ ਸੀਐਮ ਸਾਹਿਬ ਦਰਵਾਜ਼ੇ ਤੇ ਆ ਕੇ ਖੜਾਂਗੇ। ਧੰਨਵਾਦ।